ਮੈਨੂੰ ਵੀਰ ਜੀ ਕਹਿ ਰਹੇ ਸੀ ਇਹ ਨਿਊਜ਼ੀਲੈਂਡ ਦੀ ਘਟਨਾ, ਉੱਥੇ ਇੱਕ ਪਰਿਵਾਰ ਮਿਲਿਆ ਦਾਸ ਨੂੰ, ਉਹ ਕਹਿੰਦਾ ਵੀ ਸਾਡੇ ਪੰਜ ਛੇ ਠੇਕੇ ਸੀ ਸ਼ਰਾਬ ਦੇ, ਉਧਰ ਤਕੜਾ ਕਾਰੋਬਾਰ ਹੈ, ਪੈਸਾ ਬੜਾ ਬਣਦਾ। ਉਹ ਕਹਿਣ ਲੱਗੇ ਵੀ ਸੁਭਾਵਿਕ ਹੀ ਨਾ ਉੱਥੇ ਕੋਈ ਸਾਧੂ ਕੋਈ ਕੀਰਤਨ ਕਰਨ ਗਏ ਮਹਾਂਪੁਰਖ, ਉਹ ਭਿੱਜੇ ਸੀ। ਉਹ ਜਿੱਦਾਂ ਪਰਿਵਾਰ ਉੱਥੇ ਹੁੰਦੇ ਵੀ ਅੱਜ ਬਾਬਾ ਜੀ ਸਾਡੇ ਘਰ ਪ੍ਰਸ਼ਾਦਾ ਛਕਿਓ ਅੱਜ, ਉੱਥੇ ਅਸੀਂ ਵੀ ਜਾਂਦੇ ਰਹੇ ਤੇ ਉਹ ਕਿਤੇ ਘਰੇ ਲੈ ਗਿਆ ਪਰਿਵਾਰ। ਵੇਖੋ ਜਿਹੜੇ ਸੱਚ ਤੇ ਤੁਰਦੇ ਥੋੜੇ ਹੋਣ। ਉਹ ਜਦੋਂ ਪ੍ਰਸ਼ਾਦਾ ਪਾਣੀ ਉਹਨਾਂ ਤਿਆਰ ਕੀਤਾ ਤੇ ਨਾਲ ਰਾਗੀ ਜੱਥਾ ਸਿੰਘ ਤੇ ਰੱਬ ਦੇ ਪਿਆਰੇ ਬੈਠੇ ਤੇ ਨਾਮ ਜਪਾਇਆ ਉਹਨਾਂ ਪੰਦਰਾਂ ਮਿੰਟ। ਨਾਮ ਜਪਾ ਕੇ ਜਦੋਂ ਪ੍ਰਸ਼ਾਦਾ ਥਾਲੀ 'ਚ ਪੈ ਗਿਆ ਨਾ, ਪਰਿਵਾਰ ਵੀ ਬਹਿ ਗਿਆ ਤੇ ਜਿਵੇਂ ਮਹਾਰਾਜ ਦੀ ਕੋਈ ਖੇਡ ਵਰਤਣੀ ਹੋਵੇ। ਉਹਨਾਂ ਨੇ ਪੁੱਛ ਲਿਆ ਅਰਦਾਸ ਕਰਨ ਲੱਗਿਆਂ, ਪ੍ਰਸ਼ਾਦਾ ਛਕਣ ਲੱਗਿਆਂ, ਤਿਆਰ ਪ੍ਰਸ਼ਾਦਾ। ਕਹਿਣ ਲੱਗੇ ਗੁਰਮੁਖੋ ਆਪਣਾ ਕਾਰੋਬਾਰ ਕੀ ਆ? ਬੋਲੋ ਸਤਨਾਮ। ਆਪਣਾ ਕਾਰੋਬਾਰ ਕੀ ਹੈ? ਤੇ ਉਸ ਸਿੰਘ ਨੇ ਆਖਿਆ, ਕਹਿੰਦੇ ਬਾਬਾ ਜੀ ਕਾਰੋਬਾਰ ਕੀ ਹੈ ਵੀ ਅਸੀਂ ਜਦੋਂ ਦੇ ਪੰਜਾਬ ਤੋਂ ਆਏ ਕੋਈ ਪੱਚੀ ਛੱਬੀ ਸਾਲ ਹੋ ਗਿਆ ਤੇ ਸਾਡਾ ਕਾਰੋਬਾਰ ਜ਼ੀਰੋ ਤੋਂ ਹੀਰੋ ਬਣਿਆ ਵਾ, ਤੇ ਕਾਰਨ ਇਹ ਜੇ ਵੀ ਕੌੜਾ ਜਿਹਾ ਸੱਚ ਹੈ ਵੀ ਆਪਣੇ ਪੰਜ ਛੇ ਠੇਕੇ ਆ। ਹੁਣ ਅਗਲੇ ਬੰਨੇ ਵੀ ਕੋਈ ਭਿੱਜਿਆ ਬੈਠਾ ਸੀ ਨਾ ਸਾਡੇ ਵਰਗਾ ਥੋੜਾ, ਆਖੋ ਸਤਨਾਮ। ਅੱਜ ਸੌ ਦੇ ਵਿੱਚੋਂ ਅੱਸੀ ਬਾਬੇ ਮੇਰੇ ਵਰਗੇ ਇਦਾਂ ਦੇ ਆ, ਭਾਵੇਂ ਕੋਈ ਬੰਦਾ ਮਾਰ ਕੇ ਨੱਪਦੇ ਕਦੀ ਨਹੀਂ ਪੁੱਛਦੇ, ਪੇਟੀ ਵੇਂਦੇ, ਆਖੋ ਵਾਹਿਗੁਰੂ, ਤੇ ਸਰੋਪਾ ਠਾ ਤੇ ਨਾਲ ਬਰਫੀ ਤੇ ਫੋਟੋ ਨਾਲ। ਬਾਬੇ ਨਾਨਕ ਦਾ ਸਿਧਾਂਤ ਹੈ, ਏਮਨਾਬਾਦ ਪਹਿਲੀ ਉਦਾਸੀ ਬਾਪੂ ਨੇ ਕੀਤੀ, ਉੱਥੇ ਇਹੋ ਇਤਿਹਾਸ ਹੈ ਸਾਰਾ। ਮਲਕ ਭਾਗੋ ਤਰਲੇ ਲੈਂਦਾ ਰਿਹਾ, ਬਾਬਾ ਮੇਰੇ ਘਰ ਪੂੜੀਆਂ ਖਾਲਾ, ਮੈਂ ਇੱਕ ਮੇਰੇ ਖਿਆਲ ਕੱਲ੍ਹ ਜ਼ਿਕਰ ਕਰ ਗਿਆ ਇਤਿਹਾਸ ਦਾ ਦੀਪ ਸਿੰਘ ਵਾਲੇ, ਮੈਂ ਉੱਧਰ ਨਹੀਂ ਜਾਣਾ। ਇਸੇ ਗੱਲੋਂ ਬਾਬੇ ਨੇ ਆਖਿਆ ਸੀ ਮਰਦਾਨਿਆਂ ਲਾਲੋ ਦੀ ਸੁੱਕੀ, ਉਹਦੇ ਵਿੱਚ ਬਹੁਤ ਵੱਡਾ ਮੈਸੇਜ ਸੀ ਕਿ ਲੋਕੀ ਚੰਗੇ ਕਰਮ ਕਰਨ ਕਿਰਤ। ਮਹਾਰਾਜ ਕਹਿੰਦੇ ਆਪਾਂ ਇਹਦੀ ਸੁੱਕੀ ਖਾ ਲਈਏ, ਇਹਦੀ ਸੁੱਕੀ 'ਚ ਵੀ ਦੁੱਧ ਹੈ ਤੇ ਉਹ ਬੰਦੇ ਦੇ ਕੋਲ ਪੈਸਾ ਖੁੱਲਾ ਵਾ ਪਰ ਪੈਸਾ ਗਲਤ ਹੈ, ਦੋ ਨੰਬਰ ਦਾ ਵਾ, ਤੇ ਉਹ ਜ਼ਹਿਰ ਆਪਾਂ ਜਿਸ ਗੁਰੂ ਨਾਨਕ ਨੇ ਆਪਣੇ ਬੱਚਿਆਂ ਨੂੰ ਆਪਣੀ ਕੌਮ ਨੂੰ ਸੁਨੇਹਾ ਦਿੱਤਾ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ ਗੁਰ ਪੀਰ ਹਾਮਾ ਤਾਂ ਭਰੇ। ਜਿਸ ਗੁਰੂ ਨੇ ਮੁਰਦਾ ਖਾਣ ਬਰਾਬਰ ਆਖਿਆ, ਕਹਿੰਦੇ ਮਰਦਾਨਿਆਂ ਇਹਨੇ ਕਈਆਂ ਦਾ ਢਿੱਡ ਧੋਇਆ ਹੀ ਓਏ, ਇਹਨੇ ਕਈਆਂ ਨਾਲ ਧੱਕਾ ਕੀਤਾ ਹੀ, ਇਹਦੇ ਘਰ ਦਾ ਪਾਣੀ ਨਹੀਂ ਪੀਣਾ। ਇਹ ਉਹ ਪਰਿਵਾਰ ਨੇ ਗੱਲ ਮੈਨੂੰ ਦੱਸੀ ਆਪ, ਮਹਾਰਾਜ ਕੋਲੇ ਆ, ਝੂਠ ਨਹੀਂ, ਕਈ ਵਾਰੀ ਪ੍ਰਚਾਰਕ ਥੋੜਾ ਇੱਧਰ ਉੱਧਰ ਕਰ ਜਾਂਦੇ ਕੋਲੋਂ, ਪਰ ਮੈਂ ਵੀ ਉਹਨਾਂ ਦੇ ਘਰੇ ਗਿਆ ਤਾਂ ਉਹਨਾਂ ਆਪ ਦੱਸਿਆ। ਮੈਂ ਕਿਹਾ ਵੀ ਤੁਸੀਂ ਸਾਰਾ ਪਰਿਵਾਰ ਦਮਾਲੇ ਸਜਾਏ, ਨਿੱਕੇ ਨਿੱਕੇ ਬੱਚਿਆਂ ਨੂੰ ਦਮਾਲੇ ਬੱਧੇ, ਘਰ 'ਚ ਮਹਾਰਾਜ ਦਾ ਪ੍ਰਕਾਸ਼। ਮੈਂ ਕਿਹਾ ਵੀ ਏਦਾਂ ਲੱਗਦਾ ਪੰਜਾਬ 'ਚ ਏਦਾਂ ਹੋਣਾ ਚਾਹੀਦਾ ਸੀ, ਪੰਜਾਬ ਵੱਸਦਾ ਗੁਰਾਂ ਦੇ।
ਤੇ ਤੁਸੀਂ ਬੜਾ ਰੰਗ ਚੜਿਆ ਵੀ ਭੈਣਾਂ ਨੇ ਦੋਹਰੀਆਂ ਦਸਤਾਰਾਂ ਤੇ ਤੁਹਾਡੇ ਚਿਹਰੇ ਲਾਲ ਸੁਰਖ। ਤੇ ਉਹ ਫਿਰ ਜਦੋਂ ਮੈਂ ਇੰਨਾ ਪੁੱਛਿਆ ਵੀ ਤੁਸੀਂ ਕਰਮਾਂ ਵਾਲੇ ਆ, ਫਿਰ ਉਹਨਾਂ ਆਹ ਕਹਾਣੀ ਸੁਣਾਈ ਜਿਹੜੀ ਮੈਂ ਤੁਹਾਨੂੰ ਲੱਗਾ ਸੁਣਾਉਣ। ਸਿੱਖੀ ਕੀ ਹੈ? ਉਹ ਕਹਿੰਦੇ ਮਹਾਂਪੁਰਖ ਪ੍ਰਸ਼ਾਦਾ ਪਿਆ ਤੇ ਜਦੋਂ ਅਸੀਂ ਕਿਹਾ ਨਾ ਵੀ ਸਾਡੇ ਪੰਜ ਛੇ ਠੇਕੇ ਆ, ਕਹਿੰਦੇ ਉਹਨਾਂ ਨੇ ਰੋਟੀ ਛੱਡਤੀ। ਜਿੱਦਾਂ ਗਿਆਨੀ ਜਸਵੰਤ ਸਿੰਘ ਜੀ ਨੇ ਮੰਜੀ ਸਾਹਿਬ ਵਾਲੇ, ਉਹਨਾਂ ਨੂੰ ਕੁਰਸੀ ਦੇਖ ਪਏ ਨਾ ਸਮਾਗਮ 'ਚ, ਉਹ ਸਟੇਜ ਛੱਡ ਜਾਂਦੇ ਆ। ਵੀਡੀਓ ਵੀ ਪਈਆਂ, ਉਹ ਕਹਿੰਦੇ ਆਪਾਂ ਚੱਲੇ ਆ ਵੀ ਸਾਡੀ ਇਹਦੇ ਨਾਲ ਨਹੀਂ ਬਣਦੀ। ਆਖੋ ਸਤਨਾਮ। ਕਿਉਂਕਿ ਬਾਣੀ ਵੀ ਕਹਿੰਦੀ ਨਾ ਵੀ ਹੋਏ ਇਕੱਤਰ, ਵੀ ਇਕੱਠੇ ਹੋ ਕੇ ਬਹੋ, ਤੇ ਬਾਣੀ ਵੀ ਇਹ ਕਹਿੰਦੀ ਗੁਰਮੁਖ ਬਹਿਸੋ ਸਫਾ ਵਿਛਾਏ, ਪਿਆਰ ਨਾਲ ਬਹਿ ਜਾਓ, ਜੇ ਕਿਸੇ ਦੀ ਲੱਤ ਬਾਂਹ ਦੁਖਦੀ ਪਰੇ ਨੂੰ ਸਿੱਧੀ ਕਰ ਲਓ। ਉਸੇ ਤਰ੍ਹਾਂ ਉਹ ਕਮਾਈ ਵਾਲੇ ਸੱਚ ਅੰਦਰ ਸੀ, ਇੱਕ ਪਾਸੇ ਪ੍ਰਸ਼ਾਦੇ ਪਏ, ਪਰਿਵਾਰ ਤਕੜਾ ਏ। ਉਹ ਕਹਿੰਦੇ ਲਿਫਾਫਿਆਂ ਦੇ ਵਿੱਚ ਪੰਜ ਪੰਜ ਹਜ਼ਾਰ ਡਾਲਰ ਵੀ ਪਿਆ। ਕਹਿੰਦੇ ਪਤਾ ਸਾਰਿਆਂ ਨੂੰ ਸੀ ਵੀ ਇਹ ਬੰਦੇ ਸਭ ਤੋਂ ਵੱਧ ਪਿਆਰ ਦਿੰਦੇ ਜਿਹੜਾ ਪ੍ਰਸ਼ਾਦਾ ਛਕਣ ਆਉਂਦਾ, ਕੌੜੀ ਸਚਾਈ ਵਿੱਚ ਹੀ ਅਸੀਂ ਵੀ ਆ, ਚਲਦੀ ਦਾ ਨਾਮ ਗੱਡੀ ਆ। ਉਹ ਕਹਿੰਦੇ ਪਤਾ ਹੁੰਦਿਆਂ ਵੀ ਵੀ ਇਹਨਾਂ ਕੱਲੇ ਕੱਲੇ ਨੂੰ ਇਕਵੰਜਾ ਸੌ ਡਾਲਰ ਦੇਣਾ, ਇੱਧਰ ਦੀ ਵੱਡੀ ਰਕਮ ਬਣਦੀ। ਵੇਖੋ ਜਿਨ੍ਹਾਂ ਨੇ ਇਸ ਗੁਰੂ ਨਾਲ ਪਿਆਰ ਕੀਤਾ, ਥਾਲ ਵਿੱਚ ਤਿੰਨ ਸਤ ਸੰਤੋਖ ਅੰਮ੍ਰਿਤ ਨਾਮ ਠਾਕੁਰ ਕਾ ਪਇਓ।
ਵਸਤੂ ਪਈ ਵਿਚਾਰ ਸਦਾ ਸਭ
ਇਹ ਤਿੰਨੇ ਵਸਤੂਆਂ ਸੰਤ ਬਾਬਾ ਜਰਨੈਲ ਸਿੰਘ ਚੋਂ ਝਲਕਦੀਆਂ ਸੀ। ਰਹਿੰਦੀ ਦੁਨੀਆ ਤੱਕ ਮਰਦ ਦੇ ਨਾਂ ਰਹਿਣੇ। ਇੱਕ ਤੇ ਉਹ ਸੱਚ ਦੇ ਨਾਲ ਜੁੜਿਆ ਸੀ, ਦੂਜਾ ਉਹਦੇ ਅੰਦਰ ਸੰਤੋਖ ਸੀ। ਇੱਕ ਅਰਬ ਅਮਰੀਕਨ ਡਾਲਰ ਜਨਰਲ ਕੁਲਦੀਪ ਬਰਾੜ ਆਪ ਲਿਖਦਾ ਵੀ ਅਸੀਂ ਭੇਟਾ ਕੀਤਾ ਸੰਤਾਂ ਨੂੰ ਵੀ ਤੁਸੀਂ ਅੱਜ ਸਾਡੇ ਪੈਸੇ ਲੈ ਲਓ ਤੇ ਸਾਡੇ ਨਾਲ ਰਲ ਜਾਓ, ਸਿਟੀਜ਼ਨ ਦੇ ਦਾਂਗੇ। ਤੇ ਉਹਨਾਂ ਨੇ ਇੱਕੋ ਗੱਲ ਕਹੀ ਸੀ, ਮਰਦੇ ਕੌਮ ਬਾਬਾ ਜਰਨੈਲ ਸਿੰਘ ਸਾਹਿਬ ਜੀ ਨੇ ਕਹਿੰਦੇ, ਸੱਜਣਾ ਤੇਰੇ ਡਾਲਰ ਸ਼ਾਲਰ ਤੇ ਆਉਂਦੇ ਰਹਿਣਗੇ, ਵੀਜ਼ੇ ਵੀ ਲੱਗਦੇ ਰਹਿਣਗੇ, ਪਰ ਵਾਰ-ਵਾਰ ਗੁਰੂ ਰਾਮਦਾਸ ਦੀ ਗੋਦੀ ਦਾ ਨਿੱਘ ਨਹੀਂ ਮਿਲਣਾ। ਅੱਜ ਤੱਕ ਪ੍ਰੂਫ ਪਏ ਸੰਗਤ ਜੀ, ਕਹਿ ਦੇਣਾ ਲੋਕੀ ਅੱਤਵਾਦੀ ਕਹਿ ਦਿੰਦੇ, ਕਈ ਲੜ ਵੀ ਪੈਂਦੇ, ਤੁਸੀਂ ਐਵੇਂ ਬੋਲਦੇ ਹੋ, ਉਹਨਾਂ ਮੁੰਡੇ ਮਰਵਾਤੇ ਤੇ ਹੁਣ ਕਿਹੜਾ ਜੀਣੇ। ਆਖੋ ਸਤਨਾਮ। ਘਰਾਂ ਦੇ ਘਰ ਵਿਹਲੇ ਹੋਈ ਜਾਂਦੇ, ਕਿੱਡੇ ਕਿੱਡੇ ਸੋਹਣੇ ਗੱਭਰੂ ਨਸ਼ਾ ਖਾ ਗਿਆ, ਲੜਾਈ ਕਲੇਸ਼ ਖਾ ਗਿਆ, ਉਹ ਸਾਡੇ ਹੱਕ ਲਈ ਬੋਲੇ। ਹੁਣ ਸਾਰੇ ਜਹਾਜ਼ ਭਰ ਕੇ ਆਏ ਤੇ ਕਿਸ ਤਰ੍ਹਾਂ ਵੈਣ ਪੈਂਦਾ, ਤੇ ਉਹ ਇਸੇ ਕਰਕੇ ਬੋਲਦੇ ਵੀ ਸਾਨੂੰ ਸਾਡਾ ਹੱਕ ਦਿਓ, ਅਸੀਂ ਜਾਈਏ ਹੀ ਨਾ ਕਿਤੇ। ਆਖੋ ਸਤਨਾਮ। ਪਰ ਦੁਨੀਆ ਨਹੀਂ ਸਮਝਦੀ, ਇਹ ਬਾਬੇ ਨਾਨਕ ਤੋਂ ਨਹੀਂ ਆਖੇ ਲੱਗੇ। ਆਖੋ ਸਤਨਾਮ। ਆਪ ਰੱਬ ਆਇਆ ਸੀ, ਤੁਸੀਂ ਨੇੜੇ ਹੋਇਓ। ਬੜੇ ਪ੍ਰੇਮ ਦੇ ਨਾਲ ਉਹਨਾਂ ਨੇ ਇਸ ਪਹਿਰੇ ਤੇ ਉੱਤੇ ਪੱਕੇ ਰਹੇ। ਉੱਠ ਕੇ ਕਹਿੰਦੇ ਚੰਗਾ ਪਰਿਵਾਰ ਨੂੰ ਕਹਿੰਦੇ ਵਾਹਿਗੁਰੂ ਜੀ ਕਾ ਖਾਲਸਾ।
ਉਹ ਪਰਿਵਾਰ ਕਹਿੰਦਾ ਵੀ ਸਾਡੇ ਹੰਝੂ ਨਿਕਲ ਆਏ। ਵੇਖੋ ਵਸ ਨਹੀਂ ਕਿਸੇ ਦੇ, ਪਤਾ ਨਹੀਂ ਕੌਣ ਕਿੱਥੇ ਆ। ਕਹਿੰਦੇ ਮੇਰੀ ਸਿੰਘਣੀ ਵਿਰਾਗ ਕੀਤਾ, ਕਹਿਣ ਲੱਗੇ ਗੁਰਬਾਣੀ ਇਤਿਹਾਸ ਕਹਿੰਦਾ ਵੀ ਜਿਹਦੇ ਘਰੇ ਪੰਜ ਸਿੰਘ ਆ ਜਾਣ ਨਾ ਬਾਣੀ ਬਾਣੇ ਵਾਲੇ, ਤੇ ਉੱਥੇ ਪਰਮੇਸ਼ਰ ਆ ਜਾਂਦਾ। ਪੰਚ ਪ੍ਰਵਾਨ ਪੰਚੇ ਪਾਵੈ। ਵੀ ਅੱਜ ਸਾਡੇ ਘਰੋਂ ਪਰਮੇਸ਼ਰ ਰੋਟੀ ਤੋਂ ਬਿਨਾਂ ਉੱਠ ਚੱਲਿਆ। ਓਏ ਕੋਈ ਵੱਡਾ ਬੰਦਾ ਕਿਸੇ ਘਰੋਂ ਉਤਰਾਂ ਚੱਲ ਜੇ ਤੇ ਕਿੰਨਾ ਫੀਲ ਹੁੰਦਾ। ਇਹ ਤੇ ਵੱਡੇ ਦਾ ਵੀ ਵੱਡਾ ਵਾ। ਤੁਮ ਹੋ ਸਭ ਰਾਜਨ ਕੇ ਆਪੇ ਆਪ।
ਰਾਜਾ ਗਰੀਬ ਨਿਵਾਜ।
ਕਹਿੰਦੇ ਜਦੋਂ ਉੱਠ ਕੇ ਤੁਰ ਪਏ ਸਿੰਘ ਵੀ, ਥਾਲੀਆਂ ਭਰੀਆਂ ਪਈਆਂ। ਕਹਿੰਦੇ ਮੈਂ ਅੱਗੇ ਜਾ ਕੇ ਪਰਨਾ ਪਾਇਆ ਵੀ ਰੱਬ ਦੇ ਪਿਆਰਿਓ, ਸਾਡੀ ਮੌਤ ਹੋ ਜਾਊਗੀ, ਟੈਨਸ਼ਨ ਨਾ, ਇਹ ਕੰਮ ਨਾ ਕਰੋ, ਸਾਨੂੰ ਥੋੜਾ ਜਿਹਾ ਮੌਕਾ ਦਿਓ, ਹੁਣ ਸਾਡੇ ਵੱਸ ਨਹੀਂ, ਸਾਡਾ ਕਾਰੋਬਾਰ ਹੀ ਇਦਾਂ ਦਾ ਏ। ਕਹਿੰਦੇ ਡਿਉਢੀ 'ਚ ਖੜੋ ਗਏ, ਦੋ ਮਿੰਟ ਲਈ ਖੜੋਤੇ ਰਹੇ। ਕਹਿੰਦੇ ਟਾਈਮ ਤੁਹਾਡੇ ਕੋਲ ਵੀ ਥੋੜਾ, ਸਾਡੇ ਕੋਲ ਵੀ, ਇੱਕ ਪੱਖ ਲੈ ਲਓ, ਜਾਂ ਤੇ ਮੱਸੇ ਦੇ ਘਰ 'ਚ ਵੜ ਜਾਓ ਤੇ ਜਾਂ ਫਿਰ ਗੁਰੂ ਗੋਬਿੰਦ ਸਿੰਘ ਦਾ ਬੂਹਾ ਖੁੱਲ੍ਹਾ ਏ, ਛੇਤੀ ਫੈਸਲਾ ਕਰ ਲਓ, ਜਾਂ ਤੇ ਬਾਪੂ ਦੇ ਘਰ 'ਚ ਵੜਨਾ ਏ ਤੇ ਅਸੀਂ ਪ੍ਰਸ਼ਾਦਾ ਛਕਾਂਗੇ। ਤੁਹਾਨੂੰ ਪਤਾ ਇਤਿਹਾਸ ਵਿੱਚ ਇਹ ਸਾਖੀ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਭਾਈ ਦਿਆਲ ਦਾਸ ਜੀ, ਉਹਨੇ ਵੀ ਰੋਟੀਆਂ ਦੇ ਗੱਡੇ ਲੱਦੇ ਸੀ ਤੇ ਮਹਾਰਾਜ ਸਾਹਿਬ ਕਹਿੰਦੇ ਨਗੁਰੇ ਕਾ ਹੈ ਸਤਿਗੁਰੂ ਬਾਝੋਂ ਗੁਰ ਨਹੀਂ ਕੋਈ, ਨਗੁਰੇ ਕਾ ਹੈ।
ਨਾਉ ਬੁਰਾ, ਨਾਉ ਬੁਰਾ।
ਕਹਿੰਦੇ ਰੋਟੀ ਨਹੀਂ ਖਾਣੀ ਤੂੰ ਨਗੁਰਾ ਏ। ਕਈ ਦਿਨ ਘੁੰਮਦਾ ਰਿਹਾ ਤਰਲੇ ਲੈ ਕੇ, ਇਤਿਹਾਸ ਹੈ। ਫੇਰ ਉਹ ਗੁਰੂ ਵਾਲਾ ਬਣਿਆ ਤੇ ਕਹਿੰਦਾ ਮਹਾਰਾਜ ਸਾਹਿਬ ਜੀ ਜਲ ਪਾਣੀ ਤਿਆਰ ਕਰੀਏ। ਕੁਝ ਵਿਦਵਾਨਾਂ ਨੇ ਇਹ ਵੀ ਭਾਵਨਾ ਨਾਲ ਲਿਖਿਆ ਵੀ ਮਹਾਰਾਜ ਕਹਿੰਦੇ ਉਹ ਜਿਹੜਾ ਗੱਡਿਆਂ ਤੇ ਲੱਦਿਆ ਉਹੋ ਹੀ ਵਰਤਾਓ। ਉਹ ਕਹਿੰਦੇ ਮਹਾਰਾਜ ਕਿੰਨੇ ਦਿਨ ਹੋ ਗਏ ਉਹ 'ਚ ਤੇ ਕਿਰਮ ਪੈ ਗਏ, ਕਿਰਮ, ਤੇ ਇਹ ਹੁਣ ਦੁਬਾਰਾ ਤਿਆਰ ਕਰਨਾ। ਮਹਾਰਾਜ ਸਾਹਿਬ ਜੀ ਕਹਿੰਦੇ ਨਹੀਂ, ਕਿਰਮ ਤੇਰੇ ਅੰਦਰ ਸੀ, ਤੂੰ ਨਗੁਰੇ ਨੇ ਚਲੇ ਜਾਣਾ ਸੀ। ਭਰੀਐ ਮਤ ਪਾਪਾਂ ਕੇ ਸੰਗੋ ਧੋਪੈ, ਤੂੰ ਖੰਡੇ ਬਾਟੇ ਦਾ ਅੰਮ੍ਰਿਤ ਛਕ ਲਿਆ ਤੇ ਅਰਦਾਸਾ ਸੋਧ ਕੇ ਪਤੀਲੇ ਢੱਕ ਦਿਓ ਤੇ ਅਰਦਾਸੇ ਕਰਕੇ ਵਰਤਾਓ। ਸਾਧ ਸੰਗਤ ਸੱਚ ਹੋਇਆ ਕਿ ਗੁਰੂ ਦੇ ਵਿੱਚ ਕਿਹੜੀ ਬਖਸ਼ਿਸ਼ ਨਹੀਂ ਹੈਗੀ। ਅੱਜ ਕਈ ਨਿੰਦਕ ਕਹਿੰਦੇ ਜੀ ਇਦਾਂ ਨਹੀਂ ਹੁੰਦਾ ਉਦਾਂ। ਮੈਂ ਇੱਕੋ ਗੱਲ ਹੀ ਤੁਹਾਨੂੰ ਕਹਿਣੀ, ਤੁਹਾਡੇ 'ਚ ਵਿਦਵਾਨ ਜਨ ਬੈਠੇ ਵੀ ਗੁਰੂ ਗੋਬਿੰਦ ਸਿੰਘ ਜੀ ਵਿਅਕਤੀ ਹੁੰਦੇ ਨਾ ਤੇ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਜਿਹੜੀ ਉਹਨਾਂ ਨੇ ਬਖਸ਼ਿਸ਼ ਵਰਤਾਈ, ਉਹਨਾਂ ਨੇ ਚੌਂਕੜਾ ਮਾਰ ਕੇ ਨੌ ਮਹੀਨੇ ਨੌ ਦਿਨ ਨੌ ਘੜੀਆਂ ਤੇ ਨੌ ਪਹਿਰਾਂ ਦੇ ਵਿੱਚ ਸਾਰਾ ਗੁਰੂ ਗ੍ਰੰਥ ਸਾਹਿਬ ਜ਼ਬਾਨੀ ਕੰਠੋਂ ਉਚਾਰਨ ਕਰਤਾ।
ਜਿਹੜਾ ਬੰਦਾ ਨਿੰਦਕ ਆ ਨਾ ਵੀ ਗੁਰੂ ਏਦਾਂ ਨਹੀਂ ਕਰ ਸਕਦਾ, ਉਹਨੂੰ ਕਹਿ ਤੂੰ ਪੰਜ ਬਾਣੀਆਂ ਜ਼ਬਾਨੀ ਸੁਣਾ ਦੇ, ਸਿਰ ਵੀ ਲੈ ਲਈ ਸਾਡਾ, ਹੋਰ ਕੀ। ਆਖੋ ਸਤਨਾਮ। ਗੁਰੂ ਨੂੰ ਕਦੇ ਕਟਾਸ ਨਹੀਂ ਕਰੀਦਾ। ਕਿਸੇ ਦਾ ਪਿਓ ਕਿੱਡਾ ਵੀ ਨਿਕੰਮਾ ਹੋਵੇ ਤੇ ਉਹ ਬੱਚਾ ਜਦੋਂ ਸਕੂਲੇ ਨਾਂ ਲਿਖਾਉਂਦਾ ਤੇ ਕਹਿੰਦਾ ਸਰਦਾਰ ਫਲਾਣੇ ਸਿੰਘ ਦਾ ਮੁੰਡਾ ਏ ਵੈ। ਸਾਡੇ ਬਾਪੂ ਦਾ ਇਤਿਹਾਸ ਹੀ ਏਡਾ ਵੱਡਾ ਤਕੜਾ, ਪਤਾ ਨਹੀਂ ਕਿਹੋ ਜਿਹੇ ਨਿਕੰਮੇ ਪੁੱਤ ਪੈਦਾ ਹੋ ਗਏ ਪ੍ਰਚਾਰਕ, ਜਿਹੜੇ ਭਰੀ ਦੁਨੀਆ ਇਕੱਠ ਦੇ ਵਿੱਚ ਆਖੀ ਜਾਂਦੇ ਬਾਪੂ ਦੇ ਪੱਲੇ ਹੀ ਕੁਝ ਨਹੀਂ ਆ। ਆਪਣੇ ਪਿਓ ਦੀ ਬਦਨਾਮੀ ਕਰੀ ਜਾਂਦੇ, ਨਿੰਦਿਆ ਕਰੀ ਜਾਂਦੇ ਜੀ ਉਹਨਾਂ ਆਹ ਨਹੀਂ ਕੀਤਾ, ਉਹ ਨਹੀਂ ਕੀਤਾ। ਉਹ ਗੁਰੂ ਸਮਰੱਥ ਹੈ। ਕਈ ਬੜਾ ਕਹਿਣਗੇ ਜੀ ਪਾਣੀ ਏਦਾਂ ਉਦਾਂ ਸਰੋਵਰੋਂ ਭਲਿਓ, ਮੈਂ ਵੀ ਬੱਚਾ, ਮੈਂ ਇੱਕ ਗੱਲ ਕਹਿਣਾ ਹੁੰਦਾ, ਜਿਹੜਾ ਗੁਰੂ ਤੱਤੀ ਤਵੀ ਤੇ ਬਹਿ ਗਿਆ, ਬਾਈ ਸੌ ਦੇ ਕਰੀਬ ਸ਼ਬਦ ਉਚਾਰ ਗਿਆ, ਸਿਰ 'ਚ ਤੱਤੀ ਰੇਤਾ ਪਵਾ ਗਿਆ, ਕਿ ਉਹ ਸਿਆਣਾ ਕਿ ਅਸੀਂ ਸਿਆਣੇ ਆ? ਜੇ ਗੁਰੂ ਅਰਜਨ ਸਾਹਿਬ ਮਹਾਰਾਜ ਰੱਬੀ ਆਤਮਾ ਜਿਹਨੂੰ ਬਾਣੀ ਕਹਿੰਦੀ, ਧਰਨ ਗਗਨ ਨਵ ਖੰਡ ਮੈਂ ਜੋਤ ਸਵਰੂਪੀ ਰਹਿਓ ਭਰ, ਭੰਨ ਮਥੁਰਾ ਕਛ ਭੇਦ ਨਹੀਂ ਗੁਰੂ ਅਰਜਨ। ਰੱਬ ਸੀ ਕਿ ਮਹਾਰਾਜ ਸਾਹਿਬ ਨਿਆਣੇ ਸੀ, ਉਹਨਾਂ ਨੂੰ ਪਤਾ ਹੀ ਨਹੀਂ ਲੱਗਾ ਵੀ ਪਾਣੀ ਆ ਸਰੋਵਰ 'ਚ ਤੇ ਐਵੇਂ ਪੰਜ ਸਰੋਵਰ ਬਣਾਤੇ। ਕਿੰਨੀਆਂ ਸੰਗਤਾਂ ਨੇ ਬੱਠਲ ਚੁੱਕੇ, ਬਾਬਾ ਬੁੱਢਾ ਸਾਹਿਬ, ਭਾਈ ਸ਼ੈਲੋ, ਭਾਈ ਪੈੜਾ, ਭਾਈ ਪੁਰਾਣਾ, ਭਾਈ ਵਿਧੀਆ, ਭਾਈ ਲੰਗਾਹ, ਜਿਨ੍ਹਾਂ ਨੇ ਇੰਨੀ ਜ਼ਿਆਦੀ ਸੇਵਾ ਕੀਤੀ, ਨਾ ਦਿਨ ਵੇਖਿਆ ਰਾਤ, ਅਸੀਂ ਆਪਦੀ ਥਾਲੀ ਵੀ ਆਪ ਦੂਜੇ ਨੂੰ ਫੜਾਈ ਦੀ ਵੀ ਹੱਥ ਧਵਾ ਦੋ, ਆਖੋ ਸਤਨਾਮ। ਤੇ ਗੱਲਾਂ ਉਹਨਾਂ ਦੀਆਂ ਕਰਦੇ। ਜੇ ਗੁਰੂ ਸਮਰੱਥ ਹੈ, ਕੋਈ ਖੇਡ ਸੀ ਤੇ ਉਹਨਾਂ ਨੇ ਪੰਜ ਸਰੋਵਰ ਬਖਸ਼ਿਸ਼ ਕੀਤੇ। ਗੁਰੂ ਕਦੇ ਨਿਆਣਾ ਨਹੀਂ ਹੁੰਦਾ ਸੰਗਤ ਜੀ, ਗੁਰੂ ਕਦੇ ਵੀ ਇਹੋ ਜਿਹਾ ਕਾਰਜ ਨਹੀਂ ਕਰਦਾ, ਉਹ ਸਮਰੱਥ ਹੈ। ਪੂਰਾ ਪ੍ਰਭ ਆਰਾਧਿਆ ਪੂਰਾ ਜਾ ਕਾ ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ। ਮੈਂ ਤੁਹਾਨੂੰ ਹੋਰ ਨੇੜੇ ਕਰ ਦੇਵਾਂ, ਜਦੋਂ ਪਰਿਵਾਰ ਨੂੰ ਸਾਧੂ ਨੇ ਆਖਿਆ, ਕਹਿੰਦੇ ਇੱਕ ਚੀਜ਼ ਚੁਣ ਲਓ ਭਾਊ, ਜਾਂ ਤੇ ਅਸੀਂ ਬਾਹਰ ਹੋਵਾਂਗੇ ਤੇ ਜਾਂ ਫਿਰ ਤੁਸੀਂ ਇਹ ਬਚਨ ਛੱਡ ਦਿਓ, ਜੈਕਾਰਾ ਛੱਡ ਕੇ ਵੀ ਬਾਬਾ ਜੀ ਪ੍ਰਸ਼ਾਦਾ ਛਕੋ ਤੇ ਕੱਲ ਤੋਂ ਹੀ ਸਾਡਾ ਕਾਰੋਬਾਰ ਬੰਦ। ਸਿੱਖੀ ਕਿਤੇ ਸੌਖੀ ਥੋੜਾ, ਸਾਰਾ ਸਾਰਾ ਕੁਨਬਾ ਸ਼ਹੀਦ ਕਰਾਇਆ ਬਾਪੂ ਨੇ, ਮਾਛੀਵਾੜੇ ਗੀਤ ਗਾਇਆ, ਛਾਤੀ 'ਚ ਇੱਕ ਗਿੱਠ ਖੰਜਰ ਖਾਧਾ, ਇਹ ਕਿਤੇ ਸੌਖੇ ਮਾਰਗ ਥੋੜਾ। ਇਧਰ ਸੂਰਮੇ ਹੀ ਆਉਂਦੇ, ਮੈਂ ਸੁਣਿਆ ਤੇਰੇ ਸਕੂਲ ਅੰਦਰ ਪੜ੍ਹਨ ਵਾਲਿਆਂ ਦੀ ਲੱਗਦੀ ਫੀਸ ਕੋਈ ਨਾ, ਜਦੋਂ ਵਿੱਚ ਸਕੂਲ ਦੇ ਹੋਇਆ ਦਾਖਲ ਪੜ੍ਹਨ ਵਾਲਿਆਂ ਦੇ ਸਿਰ ਤੇ ਸੀਸ ਕੋਈ ਨਾ। ਮੇਰੇ ਪਾਤਸ਼ਾਹ ਦੇ ਪਿਆਰ ਚੋਂ ਕਹਿੰਦਾ ਇੱਕ ਚੀਜ਼ ਚੁਣ ਲਓ, ਜਾਂ ਤੇ ਕਾਰੋਬਾਰ ਸਵੇਰ ਤੋਂ ਬੰਦ ਕਰ ਦਿਓ ਤੇ ਜਾਂ ਫਿਰ ਪ੍ਰਸ਼ਾਦਾ ਆਪੇ ਛਕ ਲਿਓ। ਅਸੀਂ ਹੁਣ ਆਪਣੇ ਤੇ ਇਹ ਪਰਖ ਪੈ ਜੇ ਤੇ ਕੀ ਕਰਾਂਗੇ? ਆਪਣੇ ਤੇ ਇੱਥੇ ਗਾਤਰੇ ਪਾਏ ਨਿਤਨੇਮੀ ਸਿੰਘ ਬਾਣੀ ਬਾਣੇ ਵਾਲੇ, ਜਦੋਂ ਵਿਆਹ ਹੁੰਦਾ ਨਾ, ਉਹ ਵੀ ਗਾਉਣ ਵਾਲੀ ਡਾਂਸਰ ਲਾ ਕੇ ਮੀਟ ਸ਼ਰਾਬ ਵਰਤਾ ਕੇ ਗੁੱਠੇ ਜਿਹੇ ਬੈਠੇ ਹੁੰਦੇ ਆ। ਤੇ ਜੇ ਕੋਈ ਪੁੱਛ ਲੇ ਭਾਊ ਆਪਾਂ ਖਾਲਸਾ ਨਾਂ ਦੇ ਨਾਲ ਲਾਇਆ ਤੇ ਆਪਾਂ ਕੀ ਕੀਤਾ, ਫਿਰ ਢਿੱਲਾ ਜਿਹਾ ਮੂੰਹ ਕਰਕੇ ਕਹਿਣਗੇ ਬਾਬਾ ਜੀ ਰਿਸ਼ਤੇਦਾਰੀ ਦਾ ਕੰਮ ਹੀ, ਬਾਬਾ ਜੀ ਰਿਸ਼ਤੇਦਾਰ ਗੁੱਸੇ ਹੁੰਦੇ ਸੀ, ਸਾਡਾ ਕਿਹੜਾ ਜੀ ਕਰਦਾ, ਅਸੀਂ ਪੇਟੀਆਂ ਲਾਈਆਂ ਸੀ ਕਿਹੜਾ ਪੀਤੀਆਂ। ਆਖੋ ਸਤਨਾਮ। ਇਹੋ ਜਿਹੀਆਂ ਹਸਤੀਆਂ ਵੀ ਸਾਡੇ ਆ ਵਿੱਚ ਹੈਗੀਆਂ ਧਰਮ ਦੇ, ਤੇ ਮੇਰੇ ਪਾਤਸ਼ਾਹ ਤੇ ਸਿਰ ਮੰਗਦੇ, ਐਸਾ ਸਤਿਗੁਰ ਜੇ ਮਿਲੇ ਤਿਸ ਨੂੰ।
ਸਿਰ ਸੌਂਪੀਐ
ਬਸ ਇੱਥੇ ਆਰ ਪਾਰ ਦੀ ਗੱਲ ਆ, ਜਿਹੜਾ ਪੇਪਰ ਦੇਣ ਆ ਗਿਆ ਉਹ ਤਾਂ ਤਲੀ ਤੇ ਲੈ ਕੇ ਆਵੇ, ਦੂਜੇ ਨੂੰ ਇੱਥੇ ਦਾਖਲਾ ਨਹੀਂ ਜੇ ਮਿਲਦਾ। ਭਾਗਾਂ ਵਾਲਿਓ ਮੇਰੇ ਪਾਤਸ਼ਾਹ ਕਿਰਪਾ ਕਰਨ, ਅਸੀਂ ਦੁਬਿਧਾ 'ਚ ਹੀ ਰਹਿ ਗਏ। ਦੁਬਿਧਾ ਬੌਰੀ ਮਨ ਬੌਰਾਇਆ, ਝੂਠੈ ਲਾਲਚ।
ਜਨਮ ਗਵਾਏ।
ਦੋਵਾਂ ਬੇੜੀਆਂ 'ਚ ਥੋੜਾ ਪਾਰ ਹੋਇਆ ਜਾਂਦਾ ਵਾ ਵੀ ਅੰਮ੍ਰਿਤ ਵੀ ਛਕ ਲਿਆ ਤੇ ਦੀਵਾ ਵੀ ਜਗਾ ਲਿਆ ਤੇ ਲਾਚੀ ਵੀ ਕਰਾ ਲਈ ਤੇ ਮੌਲੀ ਵੀ ਬੰਨ ਲਈ, ਜਿੱਧਰ ਨੂੰ ਸੂਤ ਆਵੇ ਉੱਧਰ ਨੂੰ ਖਿੱਚਦਾ ਕੰਮ। ਆਖੋ ਸਤਨਾਮ। ਕਥਾ ਆਪਣੀ ਇੱਥੋਂ ਸ਼ੁਰੂ ਹੋਈ ਸੀ, ਸੁਆਮੀ ਕੋ ਗ੍ਰਿਹ ਜਿਉ ਸਦਾ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਇੱਕ ਕੁੱਤੇ ਤੋਂ ਸਿੱਖ ਲਾ, ਮੈਂ ਵਿਸ਼ਾ ਪੂਰਾ ਕਰਕੇ ਸਮਾਪਤੀ ਵੱਲ ਜਾਵਾਂ। ਮਹਾਰਾਜ ਸਾਹਿਬ ਜੀ ਕਿਰਪਾ ਕਰਨ, ਉਹ ਪਰਿਵਾਰ ਕਹਿੰਦੇ ਫੈਸਲਾ ਕੀਤਾ। ਸਿੰਘਣੀ ਕਹਿੰਦੀ ਮੈਂ ਸਰਦਾਰ ਨੂੰ ਆਖਿਆ ਵੀ ਇੱਕ ਬੰਨੇ ਗੁਰੂ ਗੋਬਿੰਦ ਸਿੰਘ ਖੜੋਤਾ ਹੀ, ਇੱਕ ਬੰਨੇ ਬਿਜ਼ਨਸ, ਹੁਣ ਤੂੰ ਦੱਸ ਕਿਹਨੂੰ ਚੁਣਨਾ, ਗੁਰੂ ਗੋਬਿੰਦ ਸਿੰਘ ਨੂੰ ਚੁਣਨਾ ਕਿ ਬਿਜ਼ਨਸ? ਕਹਿੰਦੇ ਧੜਕਣਾਂ ਵੱਧ ਗਈਆਂ। ਆਖੋ ਸਤਨਾਮ। ਹੁੰਦਾ ਹੀ ਹੈ ਜੀ, ਜ਼ੀਰੋ ਤੋਂ ਬੰਦਾ ਪੱਚੀ ਸਾਲਾਂ ਚ ਅਰਬਪਤੀ ਬਣਿਆ ਹੋਵੇ। ਹੁਣ ਆਪਾਂ ਉਸ ਜਗ੍ਹਾ ਤੇ ਹੁੰਦੇ ਤੇ ਆਪਾਂ ਤੇ ਉਸੇ ਵੇਲੇ ਕਹਿਣਾ ਬਾਬਾ ਜਾਓ ਤੁਹਾਡੇ ਵਰਗੇ ਹੋਰ ਆ ਜਾਣਗੇ। ਆਖੋ ਸਤਨਾਮ। ਇੱਟ ਚੁੱਕਿਆ ਬਾਬਾ ਨਿਕਲਦਾ, ਵੱਡੇ ਪਰਖ ਪਾਉਣ ਵਾਲੇ। ਉਹ ਪਰਿਵਾਰ ਦੀ ਜ਼ਬਾਨੀ ਹੈ। ਮੈਨੂੰ ਕਿਸੇ ਸਿੰਘ ਨੇ ਕਿਹਾ ਸੀ ਜ਼ਰੂਰ ਸੁਣਾਇਓ ਵੀ ਅੱਜ ਲੋੜ ਇਹਨਾਂ ਚੀਜ਼ਾਂ ਦੀ ਵੀ ਅਸੀਂ ਦੁਬਿਧਾ ਜੀ 'ਚ ਤੁਰੇ ਫਿਰਦੇ ਡਰਦੇ। ਕਹਿਣ ਲੱਗੇ ਫਿਰ ਅਸੀਂ ਸਾਰਿਆਂ ਸਲਾਹ ਕੀਤੀ ਥੋੜੇ ਟਾਈਮ 'ਚ ਕਹਿੰਦੇ ਬਾਬਾ ਜੀ ਖੜੇ ਆ, ਜਿੱਦਾਂ ਗੁਰੂ ਕੇ ਮਾਰੇ ਬਾਣੀ ਬਾਣੇ ਵਾਲੀ ਸੰਗਤ, ਗੁਰੂ ਕੇ ਨਿਹੰਗ ਸਿੰਘ ਸੰਗਤਾਂ ਆਪ ਜੀ ਪਹੁੰਚੇ ਹੋ, ਇਨ ਪੰਚਨ ਮੈਂ ਮੇਰੋ ਵਾਸਾ। ਕਹਿੰਦੇ ਇੱਕ ਬੰਨੇ ਗੁਰੂ ਗੋਬਿੰਦ ਸਿੰਘ ਖੜੋਤਾ ਪੰਜਾਂ ਦੇ ਵਿੱਚ ਬਾਣੀ ਬਾਣੇ 'ਚ, ਇੱਕ ਬੰਨੇ ਬਿਜ਼ਨਸ ਆ, ਛੇਤੀ ਦੱਸ। ਤੇ ਸਿੰਘਣੀ ਕਹਿੰਦੀ ਮੈਂ ਹੱਥ ਜੋੜ ਕੇ ਆਖਿਆ ਸਰਦਾਰਾ ਚੇਤਾ ਕਰ ਲਾ, ਹਰ ਸਾਲ ਆਪਾਂ ਸ਼ਹੀਦੀ ਦਿਹਾੜੇ ਮਨਾਉਣੇ ਆ ਤੇ ਜਦੋਂ ਸਾਲ ਬਾਅਦ ਸ਼ਹੀਦੀਆਂ ਆਉਂਦੀਆਂ ਏ, ਇੱਕ ਪਰਿਵਾਰ ਦਾ ਜ਼ਿਕਰ ਸਾਰੇ ਵਿਦਵਾਨ ਕਰਦੇ ਆ, ਮੋਤੀ ਰਾਮ ਮਹਿਰਾ, ਜਿਨੇ ਗੁਰੂ ਦੀ ਸੇਵਾ ਬਦਲੇ ਆਪਣਾ ਸਾਰਾ ਕੁਨਬਾ ਹੀ ਪੀਲੂ ਚ ਪੜਾਤਾ, ਕੋਲੂ ਦੇ ਵਿੱਚ ਪੀੜ ਦਿੱਤਾ। ਤੇ ਆਪਾਂ ਤੇ ਚੰਗੇ ਭਲੇ ਖੜੋਤੇ ਆ, ਬੱਚੇ ਆਪਣੇ ਪੜ੍ਹੇ ਲਿਖੇ ਆ, ਇੱਕ ਵਾਰੀ ਪਿੱਛਾ ਭੌਂ ਕੇ ਨਾ ਵੇਖੀ, ਤੂੰ ਬਾਜਾਂ ਵਾਲਾ ਚੁਣ ਲਾ, ਬਿਜ਼ਨਸ ਛੱਡ ਦੇ।
ਇਹਨੂੰ ਕਹਿੰਦੇ ਕਿਰਪਾ। ਕਹਿੰਦੇ ਫਿਰ ਅਸੀਂ ਜੈਕਾਰਾ ਛਡਾਤਾ ਤੇ ਸਿੰਘ ਵਾਪਸ ਆਏ, ਪ੍ਰਸ਼ਾਦਾ ਛਕਿਆ, ਫਿਰ ਐ ਰੂਹ ਦੇ ਨਾਲ ਅਰਦਾਸ ਹੋਈ ਤੇ ਉਸ ਪਰਿਵਾਰ ਨੇ ਆਖਿਆ ਵੀ ਇੱਕ ਵਾਰੀ ਸਾਨੂੰ ਮਹਿਸੂਸ ਹੋਇਆ ਵੀ ਅਸੀਂ ਸੜਕ ਤੇ ਆ ਗਏ, ਅਰਬਾਂ ਦਾ ਬਿਜ਼ਨਸ ਡਿੱਗ ਪੈਣਾ, ਇੱਕੇ ਵਾਰੀ ਪੱਚੀ ਸਾਲਾਂ ਦਾ ਬਣਾਇਆ, ਪਰ ਚੋਣ ਕੀਤੀ ਜਾਂ ਗੁਰੂ ਰਹੂ ਜਾਂ ਬਿਜ਼ਨਸ ਰਹੂਗਾ। ਅੱਜ ਵੀ ਦੋ ਚੀਜ਼ਾਂ ਏ, ਇੱਕ ਬੰਨੇ ਗੁਰੂ ਨਾਨਕ ਦਾ ਘਰ ਹੈ ਤੇ ਦੂਜੇ ਪਾਸੇ ਪ੍ਰਾਪਰਟੀ ਆ। ਜੇ ਇੱਧਰ ਨੂੰ ਜਾਣਾ ਵਾ ਤੇ ਫਿਰ ਤੁਹਾਨੂੰ ਪਾਪ ਕਰਨੇ ਪੈਣੇ। ਬਾਣੀ 'ਚ ਲਿਖਿਆ ਪਾਪਾਂ ਬਾਝੋਂ ਹੋਵੇ ਨਾਹੀ। ਦੋ ਕੰਮ ਆ ਮਾਇਆ ਦੇ, ਪਾਪ ਤੋਂ ਬਿਨਾਂ ਇਹ ਜੁੜਦੀ ਨਹੀਂ ਜੇ ਭਾਊ। ਤੇ ਦੂਜੀ ਗੱਲ ਬਾਣੀ ਨੇ ਫੈਸਲਾ ਕਰਤਾ ਵੀ ਜਿੱਦਣ ਮਰੇ ਨਾਲ ਵੀ ਨਹੀਂ ਜਾਣੀ। ਤੁਸੀਂ ਫੈਸਲਾ ਕਰ ਲਓ ਹੁਣ ਜਿਹੜੀ ਰਹਿ ਗਈ ਵੀ ਕਿਹੜੇ ਬੰਨੇ ਤੁਰਨਾ ਏ। ਆਰ ਪਾਰ ਦੀ ਗੱਲ ਸੀ। ਕਹਿੰਦੇ ਫਿਰ ਇੱਕ ਵਾਰੀ ਰੜੇ ਮੈਦਾਨ ਹੋ ਗਏ, ਪ੍ਰਸ਼ਾਦਾ ਗੁਰੂ ਘਰੋਂ ਚੱਲਣ ਲੱਗ ਪਿਆ। ਪੱਚੀ ਸਾਲ ਪਿੱਛੇ ਚਲੇ ਗਏ, ਜਦੋਂ ਪਹਿਲਾਂ ਆਏ ਸੀ ਕਿਰਾਏ ਤੇ ਰੈਂਟ 'ਚ ਚਲੇ ਗਏ। ਤੇ ਰੋਟੀ ਫਿਰ ਕਹਿੰਦੇ ਬਾਪੂ ਨੇ ਇਹੋ ਜਿਹੀ ਖੇਡ ਖੇਡੀ, ਜਾਂ ਸੁੱਖ ਦੇ ਤਾਂ ਤੁਝੈ ਦੁੱਖ ਵੀ ਤੁਝੈ, ਜਾਂ ਭੁੱਖ ਦੇ ਤਾਂ ਇਤ ਹੀ ਰਾਜਾ ਦੁੱਖ ਵਿੱਚ। ਕਹਿੰਦੇ ਫਿਰ ਇਹ ਖੇਡ ਵਰਤੀ, ਐਸੀ ਲਾਲ ਤੁਝ ਬਿਨ ਕੌਣ, ਗਰੀਬ ਨਿਵਾਜ ਗੁਸਈਆ ਮੇਰਾ ਮਾਥੈ। ਕਹਿੰਦੇ ਮੇਰੀ ਧੀ ਨੇ ਇੰਨੀ ਕੁ ਸਟੱਡੀ ਕੀਤੀ, ਇਹਦਾ ਪੇਪਰ ਹੋਇਆ ਤੇ ਇਹਨੂੰ ਜੱਜ ਦੀ ਜੌਬ ਮਿਲ ਗਈ। ਆਖੋ ਸਤਨਾਮ ਸ੍ਰੀ। ਮੇਰੇ ਬੇਟੇ ਨੇ ਸਟੱਡੀ ਕੀਤੀ ਪੀਰ ਜੀ, ਇਹਨੂੰ M B B S doctor ਉਧਰਲੇ, ਚਲੋ ਮੈਂ ਇੰਨਾ ਪੜ੍ਹਿਆ ਨਹੀਂ, ਉਹਦੀ ਜੌਬ ਮਿਲ ਗਈ। ਕਹਿੰਦੀ ਜਿੱਥੇ ਅਸੀਂ ਕਰੋੜਾਂ ਦੀ ਜਾਇਦਾਦ ਛੱਡ ਕੇ ਗੁਰੂ ਚੁਣਿਆ ਸੀ, ਅੱਜ ਅਰਬਪਤੀ ਬਣ ਕੇ ਬੈਠੇ। ਆਖੋ ਸਤਨਾਮ। ਗੱਲ ਸਿਰਫ ਅੰਦਰ ਦੇ ਟਿਕਾ ਦੀ ਆ, ਜਿੰਨਾ ਮਰਜ਼ੀ ਗਿਆਨ ਇਕੱਠਾ ਕਰ ਲਓ, ਵਧੀਆ ਤੋਂ ਵਧੀਆ ਵਿਦਵਾਨ ਆਪਾਂ ਸੁਣੀਏ, ਖੇਡ ਆ ਸ਼ਰਧਾ ਦੀ। ਜੇ ਤੇ ਤੇਰਾ ਗੁਰੂ ਤੇ ਭਰੋਸਾ ਆ ਗਿਆ ਤੇ ਫਿਰ ਗੱਲ ਬਣ ਜਾਣੀ ਆ, ਨਹੀਂ ਤੇ ਫਿਰ ਦੋ ਤਰ੍ਹਾਂ ਦੀ ਖੇਡ ਹੈ, ਜੀਓ ਮੈਲੇ ਬਾਹਰੋਂ ਨਿਰਮਲ ਵੀ ਲੋਕਾਂ ਲਈ ਆਪਾਂ ਹੈਗੇ ਆ ਸਿੰਘ, ਸਤਕਾਰ ਪੂਰਾ ਵਾ, ਅੰਦਰ ਖਾਤੇ ਆਪਾਂ ਦੂਜੇ ਬੰਨੇ। ਆਖੋ ਸਤਨਾਮ। ਦੋਵਾਂ ਵਿੱਚੋਂ ਕਿੱਥੇ ਜਾਵਾਂ, ਇਹੋ ਦੁੱਖ ਮਾਰਦਾ, ਇੱਕ ਘਰ ਰੱਬ ਦਾ ਤੇ ਦੂਜਾ ਸੰਸਾਰ ਦਾ। ਇਹ ਦੋਵਾਂ ਦੀ ਖੇਡ ਬੁੱਲ੍ਹਿਆ ਸ਼ਾਹ ਦਾ ਕੀ ਪਾਉਣਾ, ਇੱਧਰੋਂ ਪੁੱਟਣਾ ਇੱਧਰ ਲਾਉਣਾ। ਇਹ ਉਹਨਾਂ ਨੇ ਆਪ ਸੁਣਾਇਆ ਤੇ ਮੈਨੂੰ ਵਧੀਆ ਲੱਗਾ। ਮੈਂ ਆਉਂਦਿਆਂ ਹੀ ਸਿੰਘ ਦੋ ਤਿੰਨਾਂ ਨੇ ਪਿਆਰ ਦੇ ਵਿੱਚ ਵੀ ਜ਼ਰੂਰ ਅੱਜ ਦੀ ਲੋੜ ਆ ਵੀ ਆਪਾਂ ਤੇ ਹਜੇ ਸਿੱਖ ਨਹੀਂ ਬਣ ਸਕੇ, ਸਿੰਘ ਕਿੱਥੋਂ ਬਣਾਂਗੇ? ਆਖੋ ਵਾਹਿਗੁਰੂ। ਦੋ ਸੌ ਉਨਤਾਲੀ ਸਾਲ ਦਾ ਸਫ਼ਰ ਆ ਮਹਾਰਾਜ ਨਿਰਮਲ ਪੰਥ ਤੋਂ ਖਾਲਸਾ ਪੰਥ ਬਣਨ ਨੂੰ। ਤਾਂ ਪਾਤਸ਼ਾਹ ਨੇ ਦਇਆ ਕੀਤੀ, ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਲੋਕ ਚੁਣੇ ਸੀ, ਉਹਨਾਂ ਦੇ ਦਰਸ਼ਨ ਕਰਕੇ ਫਿਰ ਖੁਸ਼ੀ ਲਈਏ। ਮੇਰੇ ਪਾਤਸ਼ਾਹ ਮਹਾਰਾਜ ਕਹਿੰਦੇ ਸੁਆਮੀ ਕੋ ਗ੍ਰਿਹ ਜਿਉ ਸਦਾ ਸਵਾਣ ਤਜਤ ਨਹੀਂ ਨਿਤ।
ਨਾਨਕ ਇਹ ਬਿਧ ਹਰ ਭਜੋ ਇੱਕ ਮਨ ਹੋਏ ਇੱਕ ਚਿੱਤ। ਕਹਿੰਦੇ ਇੱਕ ਕੁੱਤੇ ਤੋਂ ਸਿੱਖ ਲਾ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਬਾਪੂ ਕੀ ਸਿੱਖੀਏ? ਕਹਿੰਦੇ ਇੱਕ ਕੁੱਤੇ ਦੀ ਵਫਾਦਾਰੀ ਵੇਖ ਲਾ ਵੀ ਜਿਹੜਾ ਮਾਲਕ ਹੈ ਉਹਨੂੰ ਪੈਰਾਂ ਤੋਂ ਲੈ ਕੇ ਸਿਰ ਤੱਕ ਚੁੰਮਦਾ, ਜਦੋਂ ਵੀ ਇਹ ਲਾਡ ਕਰਦਾ। ਦੂਸਰਾ ਫਿਰ ਕਹਿੰਦੇ ਇਹ ਮਗਰ ਮਗਰ ਰਹਿੰਦਾ। ਤੀਸਰਾ ਇਹਦੇ ਚ ਗੁਣ ਆ, ਇਹ ਮਾਲਕ ਦਾ ਧਿਆਨ ਰੱਖਦਾ ਤੇ ਲੱਖਾਂ ਬੰਦੇ ਚੋਂ ਆਪਣੇ ਮਾਲਕ ਨੂੰ ਪਛਾਣ ਲੈਂਦਾ ਏ। ਚੌਥਾ ਗੁਣ ਇਹਦੇ ਵਿੱਚ ਇਹ ਹੈ ਵੀ ਜੇ ਮਾਲਕ ਕਿਤੇ ਗੁੱਸਾ ਗਿੱਲਾ ਘਰ ਦੀ ਦਾ ਬੱਚਿਆਂ ਦਾ ਹੋਵੇ ਤੇ ਕੁੱਤੇ ਦੇ ਲਾਗੇ ਪੈਣੀਆਂ ਪੰਜ ਸੱਤ ਜੜਦੇ, ਇਹਨੂੰ ਠੁੱਡ ਵੀ ਵੱਜ ਜਾਣ ਤੇ ਇਹਦੇ ਚ ਗੁਣ ਆ ਵੀ ਇਹ ਉੱਠ ਕੇ ਦੂਜੇ ਘਰ ਨਹੀਂ ਜਾਂਦਾ, ਉੱਥੇ ਲਾਗੇ ਹੀ ਰਹਿੰਦਾ। ਆਖੋ ਵਾਹਿਗੁਰੂ। ਕਿੱਡੇ ਵੱਡੇ ਗੁਣ ਮਹਾਰਾਜ ਦੀ ਇੱਕ ਪੰਕਤੀ ਵਿੱਚ ਵੀ ਇੱਕ ਕੂਕਰ ਆਪਣੇ ਮਾਲਕ ਦੇ ਘਰ ਰੁੱਖੀ ਸੁੱਖੀ ਕੁੱਟ ਖਾ ਕੇ ਠੁੱਡ ਖਾ ਕੇ ਸੌ ਬੰਦਾ ਖੜਾ ਹੋਊ, ਭੱਜ ਕੇ ਮਾਲਕ ਪਛਾਣ ਲੂਗਾ। ਫਿਰ ਇਹਨੂੰ ਰੋਟੀ ਭਾਵੇਂ ਦੋ ਤਿੰਨ ਦਿਨ ਨਾ ਵੀ ਪਵੇ, ਬੂਹੇ ਤੇ ਬੈਠਾ ਉਡੀਕੂਗਾ ਦੂਜੇ ਬੂਹੇ ਤੇ। ਤੇ ਆਪਣਾ ਕੀ ਬਣੂ? ਆਖੋ ਵਾਹਿਗੁਰੂ। ਹੈਂ, ਆਪਾਂ ਦੇ ਜਿੱਥੇ ਹਰਾ ਝੰਡਾ ਵੇਖਿਆ ਨਹੀਂ ਤੇ ਉੱਥੇ ਮੱਥਾ ਚੱਲ ਵੀ ਹੈ। ਕਮਾਲ ਦੀਆਂ ਬਾਤਾਂ ਗੁਰਮੁਖੋ, ਇਹ ਸਿਰ, ਇਹ ਘਰ ਸਿਰ ਮੰਗਦਾ, ਕੋਈ ਸ਼ੱਕ ਨਹੀਂ। ਇਹ ਤਾਈਓ ਮਹਾਰਾਜ ਸਾਹਿਬ ਜੀ ਨੇ ਸਾਨੂੰ ਨਿਰਾਲਾ ਕਿਹਾ, ਨਿਰਾਲੇ ਕਿਹਾ ਵੀ ਇਹ ਵੱਖਰੇ ਆ। ਕਿਸੇ ਨੇ ਸੱਚ ਕਿਹਾ, ਕਹਿੰਦਾ ਜਿਹੜਾ ਬੰਦਾ ਕਹਿੰਦਾ ਮੈਨੂੰ ਮਰਨ ਤੋਂ ਡਰ ਨਹੀਂ ਲੱਗਦਾ, ਜਾਂ ਤੇ ਸੌ ਪਰਸੈਂਟ ਝੂਠ ਮਾਰਦਾ ਤੇ ਜਾਂ ਫਿਰ ਗੁਰੂ ਗੋਬਿੰਦ ਸਿੰਘ ਦਾ ਨਿਹੰਗ ਸਿੰਘ ਆ। ਬਸ ਗੱਲਾਂ ਦੋ ਆ, ਇਹ ਆਰ ਪਾਰ ਦੇ। ਇਹ ਤਾਈਓ ਇਹਨਾਂ ਦੇ ਇਤਿਹਾਸ ਵਡੇਰੇ, ਇਹਨਾਂ ਦੀਆਂ ਗੱਲਾਂ ਜ਼ਿਆਦੀਆਂ ਵਾ, ਕਿਉਂਕਿ ਇਹਨਾਂ ਦਾ ਘਰ ਹੀ ਇੱਥੋਂ ਸ਼ੁਰੂ ਹੋਇਆ ਜਿੱਥੋਂ ਮੁੱਕਦੀ ਮਜਨੂਆਂ ਰਾਂਝਿਆਂ ਦੀ, ਉੱਥੋਂ ਸ਼ੁਰੂ ਹੁੰਦੀ ਦਾਸਤਾਨ ਸਾਡੀ। ਸਾਡੇ ਲੜਦਿਆਂ ਲੜਦਿਆਂ ਸਿਰ ਲਹਿ ਗਏ, ਐ ਪਰ ਜਿਸਮ ਚੋਂ ਗਈ ਨਾ ਜਾਨ ਸਾਡੀ। ਲੋਕੀ ਨਹਾਉਂਦੇ ਵਿੱਚ ਝਨਾਅ, ਅਸੀਂ ਲਹੂ ਅੰਦਰ ਲਾਈਆਂ ਤਾਰੀਆਂ ਨੇ। ਉਹ ਸਾਨੂੰ ਐਵੇਂ ਨਹੀਂ ਲੋਕੀ ਸਰਦਾਰ ਕਹਿੰਦੇ, ਲਈਆਂ ਸਿਰਾਂ ਦੇ ਨਾਲ। ਚੀਨ ਦੇ ਕਿਸੇ ਫੌਜੀ ਦਸਤੇ ਨੇ ਆਖਿਆ ਮਹਾਰਾਜਾ ਰਣਜੀਤ ਸਿੰਘ ਨੂੰ, ਚੱਲ ਕੇ ਆਪ ਆਏ, ਕਹਿੰਦੇ ਹਰੀ ਸਿੰਘ ਨਲੂਆ ਵੇਖਣਾ। ਉਹਨਾਂ ਕਿਹਾ ਜੀ ਆਇਆਂ ਨੂੰ, ਜਲ ਪਾਣੀ ਛਕੋ। ਸਰਦਾਰ ਅਕਾਲੀ ਫੂਲਾ ਸਿੰਘ ਜੀ, ਬਾਬਾ ਸ਼ਾਮ ਸਿੰਘ ਜੀ ਅਟਾਰੀ, ਬੜੇ ਬੜੇ ਭਾਈ ਮਹਾਂ ਸਿੰਘ, ਭਾਈ ਚੜ੍ਹਤ ਸਿੰਘ ਵਰਗੇ ਯੋਧੇ ਲੰਘੇ ਤੇ ਉਹ ਕਰਨ ਆ ਹਰੀ ਸਿੰਘ ਨਲੂਆ ਆ, ਸ਼ੇਰੇ ਪੰਜਾਬ ਹੱਸੀ ਜਾਵੇ ਨਾਲੇ ਮੁੱਛ ਤੇ ਹੱਥ ਫੇਰੇ। ਇੰਨੇ ਚਿਰ ਨੂੰ ਸਾਹਮਣੇ ਘੋੜੇ ਤੇ ਬੈਠਾ ਸਾਢੇ ਛੇ ਸੱਤ ਫੁੱਟ ਦਾ ਗੱਭਰੂ, ਘੋੜਾ ਲਿਫਦਾ ਆਉਂਦਾ, ਪਸੀਨਾ ਚੋਂਦਾ ਆਉਂਦਾ ਏ, ਗਲ 'ਚ ਸੋਨੇ ਦਾ ਕੈਂਠਾ ਤੇ ਮੋਢੇ ਤੇ ਡੋਲੇ ਤੇ ਕੋਹੇ ਨੂਰ। ਉੱਠ ਕੇ ਕੁਰਸੀ ਤੋਂ ਚਿੱਟੀ ਚਮੜੀ ਵਾਲਾ ਕਹਿਣ ਲੱਗਾ, ਸਿੰਘ ਸਾਹਿਬ ਗੋਡ ਦੀ ਸਹੁੰ ਲੱਗੇ ਜੇ ਮੈਂ ਝੂਠ ਨਾ ਮਾਰਾਂ ਤੇ ਹਰੀ ਸਿੰਘ ਨਲੂਆ ਇਹੋ ਹੀ ਆ।
ਇਹ ਸਾਡੇ ਇਤਿਹਾਸ ਸੀ। ਸ਼ੇਰੇ ਪੰਜਾਬ ਕਹਿੰਦੇ ਤੂੰ ਸਹੀ ਪਛਾਣਿਆ, ਇਹ ਆ ਮੇਰਾ ਬੱਬਰ ਸ਼ੇਰ। ਕਹਿੰਦੇ ਫਿਰ ਸੁਣਿਆ ਗੁਰੂ ਨਾਨਕ ਦੇ ਘਰੋਂ ਕੋਈ ਖਾਲੀ ਨਹੀਂ ਮੁੜਦਾ, ਸਾਡੀ ਕੋਈ ਜੰਗ ਅੜੀ ਪਈ ਫਤਿਹ ਹੋਣ ਤੋਂ, ਤੇ ਅਸੀਂ ਤੇਰੇ ਕੋਲੋਂ ਅੱਜ ਦੋਵੇਂ ਹੱਥ ਜੋੜ ਕੇ ਸੱਤ ਦਿਨਾਂ ਵਾਸਤੇ ਹਰੀ ਸਿੰਘ ਨਲੂਆ ਲੈਣ ਵਾਸਤੇ ਆਏ ਆ। ਸੱਤ ਦਿਨਾਂ ਲਈ ਸਾਨੂੰ ਇਹ ਬੱਬਰ ਸ਼ੇਰ ਦੇ ਦੇ। ਤੇ ਸ਼ੇਰੇ ਪੰਜਾਬ ਨੂੰ ਝੁਣਝੁਣੀ ਆਈ, ਕਹਿੰਦੇ ਓਏ ਸੱਜਣਾ ਤੂੰ ਸੱਤ ਦਿਨ ਕਹਿ ਲਿਆ, ਇਹ ਤੇ ਕਿਤੇ ਸੱਤ ਸੈਕਿੰਡ ਵੀ ਮੇਰੇ ਤੋਂ ਓਹਲੇ ਹੋਵੇ ਤੇ ਮੈਨੂੰ ਹਨੇਰਾ ਦੀਦਾ ਹਨੇਰਾ। ਤੇ ਰਹੀ ਗੱਲ ਤੂੰ ਬਾਬੇ ਨਾਨਕ ਦੇ ਘਰ ਦੀ ਕਹੀ ਵੀ ਇੱਥੋਂ ਕੋਈ ਖਾਲੀ ਨਹੀਂ ਮੁੜਦਾ, ਜਿਹੜਾ ਜੰਗ ਤੂੰ ਸੱਤਾਂ ਦਿਨਾਂ ਲਈ ਇਹਦੀ ਮੰਗ ਕਰਕੇ ਜਿੱਤਣਾ ਏ, ਜਾ ਮੈਂ ਥਾਪੀ ਦੇ ਕੇ ਕਹਿਣਾ ਇੱਕ ਰਾਤ ਹੀ ਬੜੀ, ਸਵੇਰ ਨੂੰ ਜਿੱਤ ਤੁਹਾਡੇ ਕਦਮਾਂ 'ਚ ਪਈ ਹੋਊਗੀ। ਇਹ ਸਾਡੇ ਇਤਿਹਾਸ ਹੀ ਜਿਹੜੇ ਹੁਣ ਵਿਗਾੜੇ ਗਏ, ਸਾਡੇ ਮੁੰਡੇ ਕੁੜੀਆਂ ਬਣਨ ਲੱਗ ਪਏ, ਆਖੋ ਸਤਨਾਮ। ਹੂੰ ਜਿਹੜੀ ਕੌਮ ਏਡੀ ਵੱਡੀ ਸੀ ਅੱਜ ਕਿੱਧਰ ਨੂੰ ਨਿਗਾਰ। ਫਿਰ ਵੀ ਮੈਂ ਕਹਿੰਦਾ ਵੀਰ ਜਿਉਂਦੇ ਰਹਿਣ। ਆ ਸੰਗਤ ਮੇਰੀਆਂ ਭੈਣਾਂ ਵੀਰ ਜਿਹੜੇ ਘਰਾਂ ਚੋਂ ਨਿਕਲ ਕੇ ਜਿਨ੍ਹਾਂ ਦੇ ਅੰਦਰ ਆਪਣੇ ਗੁਰੂ ਲਈ ਸ਼ਰਧਾ ਭਾਵਨਾ ਸੀ, ਤੇ ਮੈਨੂੰ ਵੀਰ ਜੀ ਹੋਣੀ ਕਹਿੰਦੇ ਦਸ ਵਜਾ ਦਿਓ, ਆਖੋ ਸਤਨਾਮ। ਤੇ ਪਹਿਲੋਂ ਮੈਂ ਕਿਹਾ ਵੀ ਸਫ਼ਰ ਬੜੇ ਆ, ਹੁਣ ਕਰਨਾਲ ਜਾਣਾ ਏ, ਤੇ ਆਪ ਜੀ ਦਾ ਪ੍ਰੇਮ ਵੀ ਇੱਕ ਘੰਟੇ ਤੋਂ ਵੱਧ ਨਹੀਂ ਲੱਗਣਾ, ਪਰ ਆਪੇ ਮਹਾਰਾਜ ਸਾਹਿਬ ਵਰਤ ਗਏ, ਤੁਹਾਡੀ ਵੀ ਭਾਵਨਾ ਪੂਰੀ ਹੋ ਗਈ, ਆਖੋ ਸਤਨਾਮ। ਤੇ ਮੇਰੇ ਪਾਤਸ਼ਾਹ ਕਹਿੰਦੇ ਇੱਕ ਕੂਕਰ ਤੋਂ ਸਿੱਖ ਲਾ ਪੁੱਤ ਵਫਾਦਾਰੀ, ਇੱਕ ਤੇ ਆਪਣੇ ਮਾਲਕ ਨੂੰ ਨਾ ਛੱਡੋ, ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੋ, ਦੂਸਰਾ ਗੁਰੂ ਦੇ ਬਾਣੇ, ਗੁਰੂ ਦਾ ਪਿਆਰ ਲੱਖਾਂ 'ਚ ਵੀ ਕਿਤੇ ਮਿਲਦਾ ਹੋਵੇ ਤੇ ਭੱਜ ਕੇ ਲੈ ਲਿਓ। ਕੂਕਰ ਦੀ ਖਾਸੀਅਤ ਉਹ ਆਪਣੇ ਮਾਲਕ ਨੂੰ ਲੱਖਾਂ 'ਚੋਂ ਜਾ ਕੇ ਪਛਾਣ ਲੈਂਦਾ ਏ, ਉਹ ਇਹ ਦੂਜਿਆਂ ਤੀਜਿਆਂ ਮਗਰ ਮੱਥੇ ਨਹੀਂ ਟੇਕਦਾ ਫਿਰਦਾ, ਉਹ ਆਪਣੇ ਅਕੀਦੇ ਤੇ ਪੱਕਾ। ਤੇ ਤੀਸਰਾ ਕੁੱਤੇ ਨੂੰ ਕੁੱਟ ਵੀ ਪੈ ਜੇ ਭੈਣੋ, ਠੁੱਡ ਵੀ ਵੱਜਣ, ਰੀਝ ਨਾ ਪ੍ਰੈਣੀ ਵੀ ਫਿਰ ਜੇ, ਤੇ ਮਾਲਕ ਨੂੰ ਬੋਲੋ ਨਹੀਂ ਨਾ ਛੱਡਦਾ। ਸਾਡਾ ਵੀਜ਼ਾ ਨਹੀਂ ਲੱਗਦਾ, ਅਸੀਂ ਗੁਰਦੁਆਰਾ ਹੀ ਛੱਡ ਜਾਂਦੇ। ਜੇ ਕਿਸੇ ਦੇ ਮੁੰਡਾ ਨਹੀਂ ਕੁੜੀ ਹੋ ਗਈ, ਉਹ ਵੀ ਕਹਿੰਦੇ ਮਹਾਰਾਜ ਤੇ ਹੈਗਾ ਹੀ ਨਹੀਂ, ਆਖੋ ਸਤਨਾਮ। ਨਿੱਕੀ ਨਿੱਕੀ ਚੀਜ਼ ਨਾਲ ਸੌਦਾ ਕਰਦੇ, ਜੇ ਤੇ ਕੰਮ ਬਣ ਗਿਆ ਤੇ ਫਿਰ ਬੋਲੇ ਸੋ ਨਿਹਾਲ, ਸਤਿ ਸ੍ਰੀ। ਤੇ ਜੇ ਕਿਤੇ ਕਰਮਾਂ ਕਰਕੇ ਨਾ ਬਣਿਆ ਤੇ ਫਿਰ ਬਾਬਾ ਨਵਾਂ ਲੱਭੂਗਾ। ਹਫ਼ਤੇ 'ਚ ਸੱਤ ਦੇਣਾ ਤੇ ਸੱਤ ਬਾਬੇ ਆ। ਕਾਰਨ ਕੀ? ਇੱਕੋ ਸ਼ਲੋਕ ਤੇ ਆਪਾਂ ਵਿਚਾਰ ਕਰ ਗਏ ਵੀ ਮਹਾਰਾਜ ਕਹਿੰਦੇ ਕੂਕਰ ਤੋਂ ਸਿੱਖ ਲਾ ਵੀ ਆਪਣੇ ਮਾਲਕ ਤੋਂ ਬਿਨਾਂ ਕਿਸੇ ਦੂਜੇ ਅੱਗੇ ਨਹੀਂ ਜਾਂਦਾ। ਮਾਲਕ ਦੇ ਪੈਰ ਚੁੰਮਦਾ, ਭਾਵੇਂ ਉਹ ਰੁੱਖੀ ਦੇ ਦੇ, ਸੁੱਕੀ ਦੇ ਦੇ, ਭਾਵੇਂ ਡਾਂਗ ਫੇਰੇ, ਰੀਝ ਨਾ ਮਾਲਕ ਦੇ ਮਗਰ ਮਗਰ ਰਹਿੰਦਾ। ਜੇ ਤੇਰਾ ਗੁਰੂ ਤੈਨੂੰ ਦੁੱਖ ਵੀ ਦਊਗਾ ਤੇ ਝੋਲੀ ਚ ਪਵਾ ਲਈ।
ਜੇ ਤੇਰਾ ਗੁਰੂ ਭੁੱਖ ਵੀ ਦਊ, ਅਰਦਾਸ ਹੈ ਹੁਣ ਹੋਣੀ ਆ। ਜਿੱਥੇ ਜ਼ਿਕਰ ਆਉਣਾ, ਜਿਨ੍ਹਾਂ ਬੀਬੀਆਂ ਨੇ ਬੱਚਿਆਂ ਦੇ ਟੋਟੇ ਕਰਾ ਕੇ ਗਲਾਂ 'ਚ, ਉਹ ਵੀ ਤੇ ਭੈਣੋ ਤੁਹਾਡੀਆਂ ਭੈਣਾਂ ਸੀ, ਪੁੱਤ ਕੱਟ ਕੱਟ ਕੇ ਹਾਰ ਪਾਤਾ ਤੇ ਕੀ ਨਿਕਲਿਆ? ਹੇ ਸੱਚੇ ਪਾਤਸ਼ਾਹ, ਦਿਨ ਸੁੱਖਾਂ ਦਾ ਬਤੀਤ ਹੋਇਆ, ਰਾਤ ਸੁੱਖਾਂ ਦੀ ਬਤੀਤ ਕਰਾਈ। ਕਿੱਧਰ ਚਲੇ ਗਏ ਉਹ ਇਤਿਹਾਸ? ਜਿਹੜੀਆਂ ਬੀਬੀਆਂ ਨੇ ਬੱਚਿਆਂ ਦੇ ਟੋਟਿਆਂ ਦੇ ਹਾਰ ਪਵਾ ਲਏ, ਪਲੀਜ਼ ਗੁੱਸਾ ਨਹੀਂ, ਅੱਜ ਇੱਕ ਧੀ ਆਪਣੀ ਇੱਜ਼ਤ ਪੱਚੀ ਤੀਹ ਸਾਲ ਤੱਕ ਬਚਾ ਬਚਾ ਕੇ ਰੱਖਦੀ ਆਪਦੀ ਬਾਪੂ ਦੀ ਪੱਗ ਨੂੰ, ਭਰਾ ਦੇ ਮਾਣ ਨੂੰ। ਪਰ ਐਡੀ ਬਿਮਾਰੀ ਭੈੜੀ ਵੀ ਜਿੱਦਣ ਗੁਰੂ ਗ੍ਰੰਥ ਸਾਹਿਬ ਨਾਲ ਪਰਿਕਰਮਾ ਕਰਨੀਆਂ ਹੁੰਦੀਆਂ, ਜਿੱਦਣ ਕਿਤੇ ਫਲ ਮਿਲਣ ਦੀ ਲੋੜ ਆਉਂਦੀ ਤੇ ਆਪਾਂ ਤੜਕੇ ਤਿੰਨ ਚਾਰ ਵਜੇ ਜਾ ਕੇ, ਮੈਂ ਖੁੱਲ੍ਹ ਕੇ ਨਹੀਂ ਬੋਲਣਾ, ਰਸ ਬੜਾ ਬਣਿਆ ਸਮਝ ਲਿਓ, ਕਿਸੇ ਅੱਗੇ ਆਪਣਾ ਸਰੀਰ ਸਮਰਪਣ ਸਿਲੰਡਰ ਕਰ ਦਿੰਨੇ ਆ, ਅਗਲਾ ਰੱਜ ਕੇ ਬੇਅਦਬੀ ਕਰਦਾ ਤੇ ਰੁਪਈਆ ਸੱਤਰ ਅੱਸੀ ਹਜ਼ਾਰ ਉਹਦੀ ਮੁੱਠ 'ਚ ਦੇ ਕੇ ਕਹਿੰਦੇ thanks, ਬਹੁਤ ਧੰਨਵਾਦ ਤੇਰਾ ਭੈਣੇ ਵੀਰਾ, ਤੂੰ ਅੱਜ ਗੁਰੂ ਨਾਨਕ ਦਾ ਚੋਲਾ ਲੀਰਾਂ ਕਰਤਾ ਈ, ਤੂੰ ਅੱਜ ਬਾਜਾਂ ਵਾਲੇ ਬਾਪੂ ਦੇ ਪੁੱਤਾਂ ਤੇ ਖੱਫਨ ਨਹੀਂ ਸੀ, ਸਾਨੂੰ ਕੋਠੀਆਂ ਗੱਡੀਆਂ ਜਾਇਦਾਦਾਂ ਬਣਾਈਆਂ ਤੇ ਅੱਜ ਬਾਪੂ ਨੂੰ ਅੱਖਾਂ 'ਚ ਹੰਝੂ ਲਈ ਮਜਬੂਰ ਕਰਤਾ। ਇਹ ਗੱਲ ਮੈਂ ਜ਼ਰੂਰੀ ਸਮਝੀ, ਗੌਰ ਕਰਿਓ, ਗੌਰ ਕਰਿਓ ਇਹਦੇ ਤੇ। ਮਹਾਰਾਜ ਕਹਿੰਦੇ ਭੈ ਕੀਆਂ ਦੇ ਸਲਾਈਆਂ ਨੈਣੀ, ਜੇ ਭੈਣੇ ਮੇਕਅਪ ਕਰਨਾ ਤੇ ਨਿਤਨੇਮ ਕਰਿਆ ਕਰ, ਰੱਜ ਕੇ ਬਾਣੀ ਪੜ੍ਹਿਆ ਕਰ, ਤੇ ਗੁਰੂ ਦੇ ਰਸ ਵਿੱਚ ਰੰਗ ਤੇਰੇ ਚੰਗੇ ਗੁਣਾਂ ਨਾਲ ਤੇਰੀ ਇਸ ਘਰ ਵੀ ਬਣ ਆਊਗੀ, ਤੇ ਜਿੱਦਣ ਫਟੇ ਤੇ ਪਏ ਅਗਲੇ ਘਰ ਵੀ ਬਣ ਆਊਗੀ। ਆਪਣੇ ਆਪ ਨੂੰ ਸਮਰਪਣ ਕਰੀਏ। ਹੁਣ ਦੋ ਕੁ ਮਿੰਟ ਕਿਰਪਾ ਕਰਿਓ ਸਾਰੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਹਉ ਕੁਰਬਾਨ ਜਾਊਂ ਤਿਨਾ ਕੈ, ਹਉ ਕੁਰਬਾਨ ਜਾਊਂ ਤਿਨਾ ਕੈ। ਲੈਣ ਜੋ ਤੇਰਾ ਨਾਉ, ਲੈਣ ਜੋ ਤੇਰਾ ਨਾਉ।
ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਗੁਰੂ ਗੁਰ ਕਰ ਮਨ ਮੋਰ।
ਗੁਰ ਕਰ ਮਨ ਮੋਰ, ਗੁਰੂ ਗੁਰੂ ਗੁਰ ਕਰ ਮਨ ਮੋਰ।
ਗੁਰੂ ਬਿਨਾ ਮੈਂ ਨਾਹੀ ਹੋਰ, ਗੁਰੂ ਬਿਨਾ ਮੈਂ ਨਾਹੀ ਹੋਰ।
ਬਿਨਾ ਮੈਂ ਨਾਹੀ ਹੋਰ, ਗੁਰੂ ਬਿਨਾ ਮੈਂ ਨਾਹੀ ਹੋਰ।
ਗੁਰੂ ਬਿਨਾ ਮੈਂ ਨਾਹੀ ਹੋਰ, ਗੁਰੂ ਬਿਨਾ ਮੈਂ ਨਾਹੀ ਹੋਰ।
ਬਿਨਾ ਮੈਂ ਨਾਹੀ ਹੋਰ, ਗੁਰੂ ਬਿਨਾ ਮੈਂ ਨਾਹੀ ਹੋਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।